ਇਹ ਮਾਮਲਾ ਜਿਹੜੇ ਦੋ ਲੜਕੇ ਫੜੇ ਆ ਜਿਹੜਾ ਪਵਨਾਂ ਨੇ ਇਹ ਜੀ ਕੱਲ ਅਸੀਂ ਇੱਥੇ ਆਪਣੇ ਥਾਣੇ 'ਚ ਨਾਲੇ ਵਿਖੇ 139 ਨੰਬਰ ਮੁਕਦਮਾ ਦਰਜ ਰਜਿਸਟਰ ਕੀਤਾ ਹੋਇਆ ਐ ਐਨਡੀਪੀਐ ਸੈਕਟ ਦੇ ਤਹਿਤ ਇਹਦੇ ਵਿੱਚ ਅਸੀਂ ਜਿਹੜੇ ਦੋ ਦੋਸ਼ੀ ਏ ਜੋਬਨਪ੍ਰੀਤ ਸਿੰਘ ਤੇ ਕੁਲਵਿੰਦਰ ਸਿੰਘ ਦੋਵੇਂ ਵਾਸੀ ਡੇਰਾ ਬਾਬਾ ਨਾਨਕ ਕੋਲੋਂ ਜਿਹੜੀ ਐ 1.5 ਕਿਲੋ ਹਰੋਇੰਦੀ ਬਰਾਮਦਗੀ ਕੀਤੀ ਐ ਤੇ ਇਹ ਜਿਹੜਾ ਅਸੀਂ ਗੁੱਜਰਪੁਰੇ ਪਿੰਡ ਦੇ ਨਜ਼ਦੀਕ ਜਿਹੜੀ ਆ ਨਾਕਾਬੰਦੀ ਕਰਕੇ ਦੋਹਾਂ ਦਸ਼ਮਾ ਪਾਸੋਂ ਇਹ ਹਰੋਇਨ ਦੀ ਬਰਾਮਦਗੀ ਕੀਤੀ ਹੈ ਤੇ ਇਹਨਾਂ ਉੱਤੇ ਜਿਹੜਾ ਵਾ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਜੀ ਸਰ ਕਿੰਨੀ ਹਰੋਇਨ ਬਰਾਮਦ ਹੋਈ ਇਹਨਾਂ ਜੀ ਕਰੀਬ 1.5 ਕਿਲੋ ਹਰੋਇਨ ਜਿਹੜੀ ਇਹਨਾਂ ਪਾਸੋਂ ਬਰਾਮਦ ਹੋਈ ਹੈ ਪਤਾ ਲੱਗਾ ਕਿਥੋਂ ਲੈ ਕੇ ਆਏ ਸੀ ਕਿਥੇ ਲੈ ਕੇ ਇਹ ਜੀ ਅਜ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਏਗਾ ਤੇ ਇਹਨਾਂ ਦੇ ਫਾਰਵਰਡ ਤੇ ਬੈਕਗ੍ਰਾਉਂਡ ਲਿੰਕ ਜਿਸ ਬਾਰੇ ਪਤਾ ਕੀਤਾ ਜਾਵੇ। ਇੰਨੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਲੱਗਦਾ ਬਾਰਡਰ ਪਰ ਲਿੰਕ ਹੋ ਸਕਦੇ ਆ ਡਰੋਨ ਦੇ ਜ਼ਰੀਏ ਹੈਰਨ ਹੋਈ ਹੈ ਜਿਸ ਤਰ੍ਹਾਂ ਜੀ ਇਹ ਚੀਜ਼ ਨੂੰ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ ਬਿਲਕੁਲ ਹੋ ਸਕਦਾ ਜੀ। ਸਰ ਪੇਲਰ ਦੇ ਮਕੰਮੇ ਦਰਜ ਨੇ ਕਰਨਾ ਇਹਨਾਂ ਦੇ ਜੀ ਸੰਬੰਧਿਤ ਥਾਣੇ ਤੋਂ ਇਹਨਾਂ ਦਾ ਰਿਕਾਰਡ ਕ੍ਰਾਈਮ ਰਿਕਾਰਡ ਪਤਾ ਕਰਕੇ ਇਸ ਚੀਜ਼ ਬਾਰੇ ਵੀ ਤਸਦੀਕ ਕੀਤਾ ਜਾਵੇਗਾ। ਸਰ ਕੋਈ ਇਹ ਵੀ ਗੱਲ ਆ ਰਹੀ ਸੀ ਕਿ ਪੁਲਿਸ ਦੇ ਵੇਚਤੇ ਇਹਨਾਂ ਤਸਕਰਾਂ ਦੇ ਵਿੱਚ ਕੋਈ ਵੀ ਫਾਇਰਿੰਗ ਜਿਹੜੀ ਆ ਉੱਥੇ ਪੁਲਿਸ ਵੱਲੋਂ ਜਾਂ ਇਹਨਾਂ ਦੋਸ਼ੀਆਂ ਵੱਲੋਂ ਕੋਈ ਫਾਇਰਿੰਗ ਨਹੀਂ ਕੀਤੀ ਗਈ ਜਿਹੜੀ ਰਿਕਵਰੀ ਹੋਈ ਏ ਇਸ ਬਰਾਮਦਗੀ ਦੇ ਇਲਾਵਾ ਇੱਥੇ ਕੋਈ ਵੀ ਫਾਇਰਿੰਗ ਜਾਂ ਗੋਲੀ ਚੱਲਣ ਵਾਲੀ ਕੋਈ ਗੱਲ ਸੱਚਾਈ ਨਹੀਂ ਹੈ ਕੋਈ ਹਥਿਆਰ ਗਿਰਾ ਕੁਝ ਹੋਰ ਵੀ ਬਰਾਮਦ ਨਹੀਂ ਨਹੀਂ ਜੀ ਹਥਿਆਰ ਦੀ ਕੋਈ ਰਿਕਵਰੀ ਨਹੀਂ ਹੈ ਦੇ ਵਿੱਚ